ਇਹ ਦਰ ਤੇ ਨਾ ਬਾਬਾ ਜੀ ਦੇ ਕੁਦਰਤੀ ਮੈਂ ਲਾ ਲਓ ਅਸੀਂ ਦੋ ਤਿੰਨ ਫਰੈਂਡ ਇਕੱਠੇ ਹੋਏ ਸੀ ਇੱਥੇ ਆਉਣਾ, ਮਤਲਬ ਉਹ ਕਿਰਪਾ ਬਾਬੇ ਕਿਰਪਾ ਨਾਲ ਉਹ ਲੜ ਐਸਾ ਮੈਂ ਲੱਗਿਆ, ਉਹ ਹਟ ਕੇ ਮੈਂ ਪੱਕਾ ਹੀ ਬਾਬੇ ਦਰ ਤੇ ਹੁੰਦਾ। ਇਹ ਦਰ ਤੋਂ ਮੈਨੂੰ ਬਹੁਤ ਕੁਝ ਮਿਲਿਆ, ਬਹੁਤ ਕਿਰਪਾ ਕੀਤੀ ਬਾਬੇ ਨੇ। ਕੋਈ ਜਿਹੜੀ ਐਸੀ ਜਿਹੜੀ ਸੱਚੇ ਦਿਲੋਂ ਮੰਗੇ ਨਾ, ਸਭ ਕੁਝ ਮਿਲਦਾ ਇੱਥੇ, ਜੋ ਵੀ ਮਿਲਦਾ ਹਰ ਚੀਜ਼ ਮਿਲਦੀ। ਜਿੱਥੇ ਕੋਈ ਪਰੇਸ਼ਾਨੀ ਆ, ਕੋਈ ਦੁੱਖ ਤਕਲੀਫ, ਬਸ ਇੱਥੇ ਆ ਕੇ ਮੱਥਾ ਅਰਦਾਸ ਕਰੀਦੀ ਆ ਕਿ ਬਸ ਉਹ ਪੂਰੀ ਹੋ ਜਾਂਦੀ ਹੈ। ਇੱਥੇ ਮੈਂ ਪੈਦਲ ਆਉਂਦਾ ਸੀ, ਬਾਬੇ ਨੇ ਗੱਡੀਆਂ ਦੇ ਦਿੱਤੀਆਂ ਤੇ ਮਕਾਨ ਐਡੇ ਕੋਠੀ ਸੀ, ਕੱਚਾ ਘਰ ਹੁੰਦੇ ਬਣਿਆ ਤਾਂ ਇੱਟਾਂ ਦਾ ਲਾ ਲਓ ਕਿ ਮਿੱਟੀ ਪੁਰਾਣੇ ਟਾਈਪ ਦਾ, ਫਿਰ ਢਾਹ ਢੂਹ ਬਾਬੇ ਮਕਾਨ ਪਾਤਾ। ਹਰ ਬਹੁਤ ਕੋਈ ਮੰਨੋ ਜਿਹੜੀ ਚੀਜ਼ ਮਨ ਬਾਬੇ ਸੱਚੇ ਤੋਂ ਮਨ ਨਾਲ ਮੰਗੀ ਹੈ, ਉਹ ਚੀਜ਼ ਮਿਲੀ ਹੈ ਇੱਥੋਂ ਦਰ ਤੋਂ, ਇਸ ਦਰ ਤੋਂ ਬਾਬਾ ਦੀਪ।
ਸੋ ਨੌਜਵਾਨ ਸਾਡੇ ਨਾਲ ਨੇ, ਕਾਫੀ ਲੰਬੇ ਸਮੇਂ ਤੋਂ ਜਿਹੜੇ ਹੈ ਬਾਬਾ ਦੀਪ ਸਿੰਘ ਗੁਰਦੁਆਰੇ ਜਿਹੜੀ ਸੇਵਾਵਾਂ ਕਰਦੇ ਆ ਨੇ। ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਵੀ ਅਮਰਜੀਤ ਸਿੰਘ ਕਲਸੀ।
ਕਿੰਨੀ ਦੇਰ ਹੋ ਗਈ ਤੇ ਕਿਹੜੀ ਜਗ੍ਹਾ ਤੋਂ ਆਉਂਦੇ ਤੁਸੀਂ?
ਵੀਰੇ, ਮੈਨੂੰ ਇੱਥੇ ਆਉਂਦੇ ਨੂੰ 25 ਸਾਲ ਹੋ ਗਏ ਵੀਰੇ। ਮੈਂ ਉਹਨਾਂ ਆਪਣਾ ਨਾਲ ਹੀ ਪ੍ਰੀ ਪੈਨਾ ਜੰਮੂ ਕਲੋਨੀ, ਉੱਥੋਂ ਆਉਂਦਾ, 5 ਨੰਬਰ ਗਲੀ। ਹਾਂਜੀ, ਇਹ ਦਰ ਤੇ ਨਾ ਬਾਬਾ ਜੀ ਦੇ ਕੁਦਰਤੀ ਮੈਂ ਲਾ ਲਓ ਅਸੀਂ ਦੋ ਤਿੰਨ ਫਰੈਂਡ ਇਕੱਠੇ ਹੋਏ ਸੀ ਇੱਥੇ ਆਉਣਾ, ਮਤਲਬ ਉਹ ਕਿਰਪਾ ਬਾਬੇ ਕਿਰਪਾ ਨਾਲ ਉਹ ਲੜ ਐਸਾ ਮੈਂ ਲੱਗਿਆ, ਉਹ ਹਟ ਕੇ ਮੈਂ ਪੱਕਾ ਹੀ ਬਾਬੇ ਦਰ ਤੇ ਹੁੰਨਾ। ਇਹ ਦਰ ਤੋਂ ਮੈਨੂੰ ਬਹੁਤ ਕੁਝ ਮਿਲਿਆ, ਬਹੁਤ ਕਿਰਪਾ ਕੀਤੀ ਬਾਬੇ ਨੇ। ਕੋਈ ਜਿਹੜੀ ਐਸੀ ਜਿਹੜੀ ਸੱਚੇ ਦਿਲੋਂ ਮੰਗੇ ਨਾ, ਸਭ ਕੁਝ ਮਿਲਦਾ ਇੱਥੇ, ਜੋ ਵੀ ਮਿਲਦਾ ਹਰ ਚੀਜ਼ ਮਿਲਦੀ। ਜਿੱਥੇ ਕੋਈ ਪਰੇਸ਼ਾਨੀ ਆ, ਕੋਈ ਦੁੱਖ ਤਕਲੀਫ, ਬਸ ਇੱਥੇ ਆ ਕੇ ਮੱਥਾ ਅਰਦਾਸ ਕਰੀਦੀ ਆ ਕਿ ਬਸ ਉਹ ਪੂਰੀ ਹੋ ਜਾਂਦੀ ਆ।
ਅੱਛਾ, ਇਕੱਲੇ ਆਉਂਦੇ ਆ, ਨਾਲ ਕੋਈ ਪਰਿਵਾਰ ਆਉਂਦਾ ਹੈ ਕੁਛ?
ਨਹੀਂ, ਮੈਂ ਇਹਨਾਂ ਦਾ ਵੱਡਾ ਬ੍ਰਦਰ ਹੁੰਦਾ, ਉਹ ਵੀ ਮਤਲਬ ਉਹਨੂੰ ਹੋ ਗਏ 10-15 ਸਾਲ, ਉਹਨੂੰ ਮੈਨੂੰ ਕਾਫੀ ਟਾਈਮ ਹੋ ਗਿਆ, ਮਤਲਬ ਵੱਡਾ ਬ੍ਰਦਰ ਵੀ ਹੁੰਦਾ ਫੈਮਿਲੀ ਚੋਂ। ਹਾਂਜੀ ਹਾਂਜੀ।
ਅੱਛਾ, ਕੋਈ ਮਨੋਕਾਮਨਾਵਾਂ ਪੂਰੀ ਹੋਈ ਹੋਵੇ, ਸਾਂਝੀ ਕਰਨੀ ਚਾਹੋਗੇ ਸੰਗਤਾਂ ਨਾਲ?
ਹਾਂਜੀ, ਮਨੋਕਾਮਨਾ ਬਹੁਤ ਪੂਰੀਆਂ ਹੋਈਆਂ। ਲਾ ਲਓ ਇੱਥੇ ਮੈਂ ਪੈਦਲ ਆਉਂਦਾ ਸੀ, ਬਾਬੇ ਨੇ ਗੱਡੀਆਂ ਦੇ ਦਿੱਤੀਆਂ ਤੇ ਮਕਾਨ ਐਡੇ ਕੋਠੀ ਸੀ, ਕੱਚਾ ਘਰ ਹੁੰਦੇ ਬਣਿਆ ਤਾਂ ਇੱਟਾਂ ਦਾ ਲਾ ਲਓ ਕਿ ਮਿੱਟੀ ਪੁਰਾਣੇ ਟਾਈਪ ਦਾ, ਫਿਰ ਢਾਹ ਢੂਹ ਬਾਬੇ ਮਕਾਨ ਪਾਤਾ। ਹਰ ਬਹੁਤ ਕੋਈ ਮੰਨੋ ਜਿਹੜੀ ਚੀਜ਼ ਮਨ ਬਾਬੇ ਸੱਚੇ ਤੋਂ ਮਨ ਨਾਲ ਮੰਗੀ ਹੈ, ਉਹ ਚੀਜ਼ ਮਿਲੀ ਹੈ ਇੱਥੋਂ ਦਰ ਤੋਂ, ਇਸ ਦਰ ਤੋਂ ਬਾਬਾ ਦੀਪ ਸਿੰਘ।
ਅੱਛਾ, ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਆ ਰਹੇ ਹੋ, ਤਕਰੀਬਨ 25 ਸਾਲ ਤੋਂ ਆ ਰਹੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਸੰਗਤਾਂ ਨੂੰ ਇਹੀ ਕਰੂੰਗਾ ਅਰਦਾਸ, ਬਾਬਾ ਦੀਪ ਸਿੰਘ ਦਾ ਐਸਾ ਦਰ ਹੈ ਨਾ ਜਿੱਥੇ ਕਿ ਸੱਚੇ ਦਿਲੋਂ ਕੇ ਮੰਗ ਕੇ ਦੇਖੋ, ਕਿਹੜੀ ਚੀਜ਼ ਨਹੀਂ ਇੱਥੇ ਮਿਲਦੀ। ਮੈਂ ਕਹਿੰਦਾ ਜੀ ਸੁੱਖ ਦੁੱਖ ਹਰ ਚੀਜ਼ ਹੁੰਦਾ, ਹਰ ਜਗ੍ਹਾ ਗੁਰੂ ਘਰ ਆਪਾਂ ਜਾਈਦਾ ਮੰਗਣ, ਹਰ ਕੋਈ ਸਾਨੂੰ ਸੁੱਖ ਵੀ ਦਿਓ ਤੇ ਦੁੱਖ ਦੂਰ ਕਰੋ। ਇੱਥੇ ਇੱਕ ਵਾਰੀ ਆ ਕੇ ਸੱਚੇ ਦਿਲੋਂ ਅਰਦਾਸ ਕਰਕੇ ਦੇਖੋ, ਮੈਂ ਕਿਹਾ ਹਰ ਮਨੋਕਾਮਨਾ ਤੇ ਪੂਰੀ ਹੁੰਦੀ ਹੈ। ਗੁਰੂ ਲਾ ਲਓ ਕਿ ਕਿਸੇ ਦੀਆਂ ਤੇ ਝੋਲੀਆਂ ਭਰੀਆਂ ਵਾ, ਕਿਸੇ ਗੱਡੀਆਂ ਕਾਰਾਂ ਮਿਲੀਆਂ, ਕਿਸੇ ਤੋਂ ਕੋਠੀਆਂ ਮਿਲੀਆਂ। ਜਿਹੜੀ ਚੀਜ਼ ਬਾਬੇ ਕਹਿੰਦੇ ਕਿ ਤੁਹਾਡਾ ਮੇਰਾ ਕੇਸ ਚੱਲਦਾ, ਮੇਰੇ ਇਹ ਇੰਨੀ ਦੇ ਤੋਂ ਕੇਸ ਚੱਲਦਾ, ਮੇਰਾ ਕੇਸ ਹਟਾ ਦਿਓ। ਕਿਸੇ ਜੇ ਡਿਵੋਰਸੀ ਵੀ ਆ ਤੇ ਕੁੜੀਆਂ ਕੁੜੀਆਂ ਹੁੰਦੀਆਂ ਕਾਫੀ, ਬਾਬੇ ਉਹਨਾਂ ਦੀ ਝੋਲੀਆਂ ਪਾ ਤੇ ਉਹਨਾਂ ਦੇ ਵਿਆਹ ਜੋੜੇ ਬਣਾਤੇ, ਉਹ ਤੋਂ ਮਤਲਬ ਗਾਂਹ ਬੱਚੇ ਹੋ ਗਏ ਉਹਨਾਂ ਦੇ, ਉਹ ਵੀ ਇੱਥੇ ਸੇਵਾ ਕਰਨ ਹਜੇ ਵੀ ਆਉਂਦੀਆਂ। ਲਾ ਲਓ ਹਿਸਾਬ, ਇੱਥੇ ਇੰਨਾ ਕੁ ਹੈਗਾ ਇੱਥੇ ਕਿ ਦਰ ਤੇ ਇੰਨੀ ਕੁ ਮੁਕਾ ਉਹ ਆ ਅਰਦਾਸ, ਹਾਂ ਬਹੁਤ ਜ਼ਿਆਦਾ ਸੰਗਤ ਇੰਨੀ ਕੁ ਦੂਰੋਂ ਦੂਰੋਂ ਆਉਂਦੀ ਆ, ਇੰਨੀ ਕੁ ਦੂਰੋਂ ਦੂਰੋਂ, ਮੈਂ ਕਿਹਾ ਪਿੱਛੇ ਦਿੱਲੀੋਂ, ਕੋਈ ਮੋਗਿਓਂ, ਕੋਈ ਬਠਿੰਡਿਓਂ, ਕੋਈ ਜਗਰਾਓਂ, ਕੋਈ ਕਿਤੋਂ, ਕੋਈ ਐਡੀ ਦੂਰੋਂ ਸੰਗਤ ਹੁੰਦੀ ਹੈ ਕਿ ਲਾ ਲਓ ਇਹ ਇਸ ਦਰ ਤੇ ਜਿੱਥੇ ਬਾਬੇ ਦਾ ਦਰ ਹੈ ਨਾ, ਇੱਥੇ ਇੱਕ ਪਾਰਕ ਹੁੰਦੀ ਸੀ ਪਾਰਕ, ਪਾਰਕ ਦੇ ਵਿੱਚ ਲੋਕੀ ਤੇ ਕੂੜਾ ਸੁੱਟਦੇ, ਕੂੜਾ ਲਾ ਲਓ ਇਸ ਦਰ ਤੇ। ਜਦੋਂ ਉੱਥੇ ਜਦੋਂ ਇੱਥੇ ਦੀ ਸਫਾਈ ਸੁਫਾਈ ਜੋ ਕੀਤੀ, ਸਫਾਈ ਸੁਫਾਈ ਕਰਕੇ ਇੱਟਾਂ ਉੱਟਾਂ ਵਿਛਾਈ ਕਰਾਈ, ਫਿਰ ਉਹ ਅਸੀਂ ਜੋਤ ਬਾਬਾ ਸਿੰਘ ਦਰਬਾਰ ਸਾਹਿਬ ਤੋਂ ਲਿਆ ਕੇ ਲਾਈ ਸੀ। ਮਾਤਾ ਵਿਪਰਪ੍ਰੀਤ ਜੀ ਕੌਰ ਉਹਨਾਂ ਨੇ ਸਥਾਪਨਾ ਕੀਤੀ, ਉਹਨਾਂ ਨੇ ਇੱਥੇ ਕਿ ਪੂਰੀ ਕਮੇਟੀ ਨਾਲ ਗਈ ਸੀ। ਬਹੁਤ ਕਿ ਉਸ ਟਾਈਮ ਲਾ ਲਓ ਇੱਥੇ ਕਿ ਗਿਣਤੀ ਦੇ ਹੌਲੀ ਹੌਲੀ ਜੋ ਕਹਿੰਦੇ ਕਿ 50 ਕੁ ਬੰਦੇ ਆਉਣੇ ਸ਼ੁਰੂ ਹੋਈ, ਹੌਲੀ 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 ਕਹਿੰਦੇ ਕਿ ਬੂੰਦ ਬੂੰਦ ਨਾਲ ਕਿੰਨ ਕਿੰਨਾ ਤਿਪਕਾ ਬਾਲਟੀ ਭਰੇ, ਉਹ ਹਿਸਾਬ ਹੀ ਇੱਥੇ ਇੱਕ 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 ਉਹਨਾਂ ਕਦੇ ਲੱਖਾਂ ਹਜ਼ਾਰਾਂ ਕਰੋੜਾਂ ਬੰਦੇ ਆਉਣ ਲੱਗ ਗਏ।
ਕਣਕਾਂ ਦੇ ਹਾਂ ਬੂੰਦ ਬੂੰਦ ਅੱਜ ਸਾਗਰ ਬਣ ਗਏ।
ਮੈਂ ਕਿਹਾ ਸਾਗਰ ਬਣ ਗਿਆ ਪੂਰਾ ਸਾਗਰ ਦਰਿਆ ਦਾ, ਕਿ ਹੜ੍ਹ ਤੋਂ ਹੜ੍ਹ ਹੁੰਦਾ ਕਿ ਇੰਨੀ ਕੁ ਲੋਕਾਂ ਦੀ ਸ਼ਰਧਾ ਇੱਥੇ, ਇੰਨੇ ਕੁ ਲੋਕੀ ਮੰਗਣ ਆਉਂਦੇ ਆ ਕਿ ਪੁੱਛੋ ਨਾ, ਕਿ ਹਰ ਕਾਮਨਾ ਪੂਰੀਆਂ ਹੁੰਦੀਆਂ ਇਸ ਦਰ ਤੇ। ਵਾਹਿ ਖਾਲਸਾ, ਵਾਹਿ ਫਤਿਹ ਬਾਈ।